NIGERIA ਦਾ ਰਹਿਣ ਵਾਲਾ STANLEY NIGERIA ਆਪਣੇ ਮਾਂ-ਬਾਪ ਕੋਲੇ, ਆਪਣੀ ਵਾਈਫ ਕੋਲੇ ਪਹੁੰਚ ਗਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਹਿਲਾਂ ਤਾਂ ਵਧਾਈਆਂ ਜੀ ਸਾਰੇ ਭੈਣਾਂ ਭਰਾਵਾਂ ਨੂੰ, ਸਾਡੇ ਨਾਲ ਜੁੜੇ ਹੋਏ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ, ਸਾਰੇ ਸੋਸ਼ਲ ਮੀਡੀਆ ਰਾਹੀਂ ਜਿਹੜੇ ਵੀਡੀਓ ਦੇਖਦੇ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਇੱਕ ਪਹਿਲਾ ਮੈਂਬਰ ਜਿਹੜਾ ਇੰਟਰਨੈਸ਼ਨਲ ਮੈਂਬਰ ਸੀ ਆਪਣੇ ਪਰਿਵਾਰ ਦਾ, ਉਹਨੂੰ ਉਹਦੇ ਘਰੇ ਪਹੁੰਚਾਇਆ ਗਿਆ। ਨਾਈਜੀਰੀਆ ਦਾ ਰਹਿਣ ਵਾਲਾ STANLEY NIGERIA ਆਪਣੇ ਮਾਂ-ਬਾਪ ਕੋਲੇ, ਆਪਣੀ ਵਾਈਫ ਕੋਲੇ ਪਹੁੰਚ ਗਿਆ ਬਾਈ। ਧੰਨਵਾਦ ਸੁਖਵਿੰਦਰ ਕੌਰ ਭੈਣ ਦਾ ਤੇ ਵੈਂਸਲੇ ਜੀ ਦਾ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ। ਉਹਨਾਂ ਨੇ ਦਿੱਲੀ ਜਾ ਕੇ, ਚੰਡੀਗੜ੍ਹ, ਜਿੱਥੇ ਵੀ ਉਹਨਾਂ ਨੂੰ ਜਾਣਾ ਪਿਆ, ਉਹਨਾਂ ਨੇ ਚੱਕਰ ਲਗਾਏ, ਬਹੁਤ ਸਾਰੇ ਚੱਕਰ ਲਗਾ ਕੇ STANLEY ਵਾਸਤੇ ਉਹ ਰਾਹ ਖੋਲ੍ਹਿਆ ਵੀ STANLEY ਆਪਣੇ ਮਾਂ-ਬਾਪ ਕੋਲੇ ਜਾਵੇ। ਜਿਹੜੇ ਮਾਂ-ਬਾਪ ਉਹਨੂੰ ਮਰਿਆ ਹੋਇਆ ਮੰਨੀ ਬੈਠੇ ਸੀ, ਜਿਹੜੀ ਧਰਮ ਪਤਨੀ ਉਹਦੀ STANLEY ਦੀ ਆਪਣੇ ਪਤੀ ਨੂੰ ਮਰਿਆ ਹੋਇਆ ਮੰਨੀ ਬੈਠੀ ਸੀ, ਵਿਡੋ ਦਾ ਸਰਟੀਫਿਕੇਟ ਬਣਵਾ ਚੁੱਕੀ ਸੀ, ਵਿਧਵਾ ਦਾ ਸਰਟੀਫਿਕੇਟ ਬਣਵਾ ਚੁੱਕੀ ਸੀ, ਉਹਦਾ ਸੁਹਾਗ ਜਿਉਂਦਾ ਹੋ ਗਿਆ। ਤੇ ਕਰਿਓ ਅਰਦਾਸ। STANLEY ਦੀਆਂ ਤਸਵੀਰਾਂ ਦੇਖੋ, ਪੂਰੀ ਵੀਡੀਓ ਦੇਖਿਓ, ਕਿਵੇਂ ਕਿਵੇਂ STANLEY ਸਾਡੇ ਕੋਲੋਂ ਗਿਆ, ਕਿਵੇਂ ਕਿਵੇਂ ਘਰੇ ਪਹੁੰਚਿਆ, ਕੌਣ ਕੌਣ STANLEY ਨੂੰ ਲੈਣ ਆਇਆ ਤੇ ਕਿਵੇਂ STANLEY ਆਪਣੇ ਘਰਦਿਆਂ ਨੂੰ ਮਿਲ ਰਿਹਾ। Waheguru ਜੀ ਕਾ ਖਾਲਸਾ, waheguru ਜੀ
Master.
Yeah, I'm sure.
Master. Sure you know her very well.
Thank you. Love you. Bye. Bye, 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 bye.
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। STANLEY ਹੈ ਜੀ ਸਾਡਾ, STANLEY ਉਗੂ। ਇਹ ਅੱਜ ਵਾਪਸ ਚੱਲਿਆ ਆਪਣੇ ਘਰ ਨਾਈਜੀਰੀਆ। STANLEY ਨੂੰ ਅਸੀਂ ਜਦੋਂ ਲੈ ਕੇ ਆਏ ਸੀਗੇ, ਤੇਰਾਂ ਨੌ ਵੀਹ ਸੌ ਚੌਵੀ ਦੇ ਵਿੱਚ ਲੈ ਕੇ ਆਏ ਸੀਗੇ। ਜਨਕਪੁਰੀ ਰੇਲਵੇ ਸਟੇਸ਼ਨ ਦੇ ਕੋਲੇ, ਮੈਟਰੋ ਸਟੇਸ਼ਨ ਦੇ ਕੋਲੇ ਫੁੱਟਪਾਥ ਤੇ ਹੀ ਰਹਿੰਦਾ ਸੀ, ਸੜਕ ਦੇ ਕਿਨਾਰੇ ਤੇ ਸੌਂਦਾ ਸੀ। ਪਿਛਲੇ ਕਈ ਸਾਲਾਂ ਤੋਂ ਫੁੱਟਪਾਥ ਤੇ ਪੈਂਦਾ ਸੀ STANLEY। ਵੀਹ ਸੌ ਉੱਨੀ ਦੇ ਵਿੱਚ ਇਹਦੇ ਘਰ ਦੇ ਇਹਨੂੰ ਮਰਿਆ ਹੋਇਆ ਸਮਝ ਬੈਠੇ ਸੀ ਵੀ ਇਹਦੀ ਮੌਤ ਹੋ ਚੁੱਕੀ ਆ, ਪਰ ਅੱਜ ਇਹ ਆਪਣੇ ਘਰੇ ਨਾਈਜੀਰੀਆ ਚੱਲਿਆ ਵਾਪਸ। ਧੰਨਵਾਦ ਆ ਸੁਖਵਿੰਦਰ ਭੈਣ ਦਾ, ਧੰਨਵਾਦ ਆ ਬੈਂਸਲੇ ਜੀ ਦਾ, ਧੰਨਵਾਦ ਆ ਹਾਈ ਕਮਿਸ਼ਨਰ ਆ ਜਿਹੜੇ ਨਾਈਜੀਰੀਆ ਦੇ, ਜਿਨ੍ਹਾਂ ਨੇ ਹੈਲਪ ਕੀਤੀ, ਕਿਉਂਕਿ ਇਹਦੇ ਕੋਲ ਕੋਈ ਪਾਸਪੋਰਟ ਨਹੀਂ ਸੀ, ਕੋਈ ਕਾਗਜ਼ ਨਹੀਂ ਸੀ। ਅੱਜ ਇਹ ਇੱਕ ਟੈਂਪਰੇਰੀ ਪਾਸਪੋਰਟ ਤੇ ਨਾਈਜੀਰੀਆ ਚੱਲਿਆ। ਇਹਨੂੰ ਨਾਈਜੀਰੀਆ ਛੱਡ ਕੇ ਆਵਾਂਗੇ। ਨਾਈਜੀਰੀਆ ਏਅਰਪੋਰਟ ਤੇ ਇਹਦੇ ਮੰਮੀ ਪਾਪਾ ਆਉਣਗੇ, ਉਹ ਇਹਨੂੰ ਰਿਸੀਵ ਕਰਨਗੇ। ਬੈਂਸਲੇ ਜੀ ਜਾ ਰਹੇ ਇਹਨੂੰ ਛੱਡਣ ਵਾਸਤੇ। ਅੱਜ STANLEY ਦੀ ਤੁਸੀਂ ਲੁੱਕ ਦੇਖ ਸਕਦੇ ਹੋ। ਜਿਸ ਦਿਨ STANLEY ਆਇਆ ਸੀ, ਉਸ ਦਿਨ STANLEY ਦੇ ਹਾਲਾਤ ਕੀ ਸੀਗੇ।
STANLEY mentally upset ਸੀ, ਪੰਜਾਬ ਇੰਡੀਆ ਦੇ ਵਿੱਚ ਮੈਡੀਕਲ ਵੀਜ਼ੇ ਤੇ ਆਇਆ ਸੀ ਇਹ। ਇੱਥੇ ਆ ਕੇ ਬਹੁਤ ਜ਼ਿਆਦਾ ਅਪਸੈਟ ਹੋ ਗਿਆ, ਤਾਂ ਇਹਨੂੰ ਕੋਈ ਸੋਝੀ ਨਹੀਂ ਰਹੀ ਆਪਣੀ। ਘਰ ਦੇ ਸੋਚਦੇ ਸੀਗੇ ਵੀ ਇਹਦੀ ਮੌਤ ਹੋ ਚੁੱਕੀ ਹੈ, ਪਰ ਸਰੋਜ ਭੈਣ ਨੇ ਤੇ ਗੁਰਿੰਦਰ ਸਿੰਘ ਨੇ, ਵੀਰ ਜੀ ਨੇ, ਗੁਰਵਿੰਦਰ ਸਿੰਘ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ, ਤਾਂ ਅਸੀਂ ਜਨਕ ਉੱਥੋਂ ਲੈ ਕੇ ਆਏ ਸੀ ਜਨਕਪੁਰੀ ਤੋਂ। ਤੇ ਅੱਜ ਸੁਪਨਿਆਂ ਦੇ ਘਰੋਂ ਬਾਹਰ ਨਿਕਲਣ ਲੱਗਿਆ STANLEY। ਉਹ ਰਾਤ ਜਿਹੜੀ ਤੇਰਾਂ ਤਰੀਕ ਦੀ ਸੀਗੀ, ਉਸ ਰਾਤ ਨੂੰ ਵੀਰਾ ਕਰੀਬ ਬਾਰਾਂ ਵਜੇ ਅਸੀਂ ਇੱਥੇ ਆਏ ਸੀ, ਘਰ ਪਹੁੰਚੇ ਸੀ, ਐਂਟਰ ਹੋਏ ਸੀਗੇ, ਤੇ ਇੱਥੇ ਆ ਕੇ STANLEY ਨੇ ਸੁਪਨਿਆਂ ਦੇ ਘਰ ਵਿੱਚ ਪੈਰ ਧਰਿਆ ਸੀ ਤੇਰਾਂ ਨੌ ਵੀਹ ਸੌ ਚੌਵੀ ਦੀ ਰਾਤ ਨੂੰ ਕਰੀਬ ਬਾਰਾਂ ਵਜੇ। ਤੇ ਅੱਜ STANLEY, ਅੱਜ ਚੌਦਾਂ ਤਰੀਕ ਆ ਜੀ, ਚੌਦਾਂ ਫਰਵਰੀ ਵੀਹ ਸੌ ਪੱਚੀ, STANLEY ਅੱਜ ਇਸ ਘਰ ਚੋਂ ਬਾਹਰ ਜਾ ਰਿਹਾ। ਵਾਪਸ ਕਦੇ STANLEY ਸ਼ਾਇਦ ਇਸ ਘਰ 'ਚ ਕਦੇ ਆਵੇ ਨਾ, ਬਾਕੀ ਰ- ਕੁਦਰਤ ਦੇ ਪਤਾ ਨਹੀਂ ਉਹਦੇ ਰੰਗ ਆ। ਸ਼ਾਇਦ STANLEY ਠੀਕ ਹੋ ਕੇ ਇੱਕ ਦਿਨ ਸਾਨੂੰ ਮਿਲਣ ਵੀ ਆਵੇ ਆਪਦੇ ਪਿੰਡੋਂ, ਉੱਥੋਂ ਆਪਣੇ ਦੇਸ਼ ਤੋਂ। ਪਰ ਅੱਜ STANLEY ਇਹਨੂੰ ਵੀਰ ਨੂੰ ਅਸੀਂ ਹੁਣ ਇੱਥੋਂ ਮੋਹਾਲੀ ਏਅਰਪੋਰਟ ਤੋਂ ਚਾਰ ਵਜੇ ਦੀ ਇਹਦੀ ਫਲਾਈਟ ਆ, ਚਾਰ ਵਜੇ ਇਹ ਮੋਹਾਲੀ ਏਅਰਪੋਰਟ ਤੋਂ ਬੰਬੇ ਦੀ ਜਹਾਜ਼ ਤੇ ਚੜੂਗਾ। ਬੰਬੇ ਤੋਂ ਇਹਦੀ ਫਲਾਈਟ ਆ ਨਾਈਜੀਰੀਆ ਦੀ, ਤੇ ਉੱਥੇ ਸਿੱਧਾ ਇਹ ਨਾਈਜੀਰੀਆ ਜਾਊਗਾ ਤੇ ਨਾਈਜੀਰੀਆ ਆਪਣੇ ਮਾਂ ਪਿਓ ਨੂੰ ਮਿਲੂਗਾ ਜੀ STANLEY। ਕਰਿਓ ਅਰਦਾਸ ਇਸ ਵੀਰ ਵਾਸਤੇ। ਅਸੀਂ ਆਪਣੇ ਵੱਲੋਂ ਯਤਨ ਕੀਤੇ ਆ, ਕੋਸ਼ਿਸ਼ ਕੀਤੀ ਆ ਵੀ ਇਸ ਵੀਰ ਦੀ ਜਿੰਨੀ ਕੁ ਵੀ ਅਸੀਂ ਮਦਦ ਕਰ ਸਕੀਏ। ਲੈਂਗੁਏਜ ਦੀ ਵੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਤੇ ਪਰ STANLEY ਦੇ ਨਾਲ ਸਾਡੀ ਇੱਕ ਪਿਆਰ ਦੀ ਭਾਸ਼ਾ ਜਿਹੜੀ ਡਿਵੈਲਪ ਹੋ ਗਈ ਸੀ, ਇੱਕ ਪਿਆਰ ਦੇ ਕੁਝ ਲਫ਼ਜ਼ ਜਿਹੜੇ STANLEY ਵੀ ਸਾਡੇ ਸਮਝਦਾ, ਅਸੀਂ STANLEY ਦੇ ਸਮਝਦੇ ਹਾਂ, ਤੇ ਉਹਨਾਂ ਪਿਆਰ ਦੇ ਦੀ ਲੈਂਗੁਏਜ ਦੇ ਸਹਾਰੇ ਅਸੀਂ ਜਿਹੜਾ ਪਿਛਲਾ ਇਹ ਸਮਾਂ STANLEY ਨੇ ਸਾਡੇ ਕੋਲੇ ਸੱਤ ਅੱਠ ਮਹੀਨੇ ਦਾ ਕੱਟਿਆ ਤੇ ਬਹੁਤ ਚੰਗਾ ਸੀ। ਅੱਜ STANLEY ਆਪਣੇ ਘਰ ਜਾ ਰਿਹਾ। ਕਰਿਓ ਅਰਦਾਸ STANLEY ਦਾ।
Welcome Nigeria. Welcome, welcome, welcome to Kenya, mini Kenya. Hello, brother.
Hello STANLEY, welcome.
Hello. नहीं नहीं आपका बहुत thank you, बहुत thank you.
ਆਪ ਲੋਗੋਂ ਕਾ ਬਹੁਤ thank
Hello ਭਾਜੀ, bye,
नहीं नहीं नहीं,
thank you ਭੈਣੇ।
thank you so much ਭਾਜੀ, ਤੁਸੀਂ ਆਏ, ਤੁਸੀਂ ਆਏ, ਸਮਝ ਲਓ ਰੱਬ ਆਇਆ।
thank you, thank you, thank you, thank you, thank you, thank you, thank you,
ਹਾਏ ਭਾਜੀ, thank you ਭਾਜੀ, thank ਹਾਂ ਨਹੀਂ, thank you, thank you, thank
ਨਾ ਭੈਣੇ, thank you ਮੇਰੀ ਭੈਣ, ਤੁਸੀਂ ਉਸ ਬੰਦੇ ਦੀ ਮਦਦ ਕੀਤੀ, thank you.
Nice car.
ਯਾ
Very good, very good. Yes.
Favourite cap.
Favorite. <laughs> Very good.
ਹੂੰ Big smile.
<laughs> Uh, very good, my brother. Yes. Uh,
ਇਹਨੂੰ ਥੋੜਾ ਸਮਝਾਇਓ ਵੀ ਅੱਜ ਆਪਾਂ ਜਾਣਾ, ਇਹਨੂੰ ਇਨਕੋ ਥੋੜਾ ਗਾਈਡ ਕੀ।
uh. So we, we are we are we are traveling together.
Yes.
Yes.
Today.
Today, yes. We are going together. Then uh, yeah, I'm going to drop you home. You'll meet your family and we'll stay together. Uh, it's been a long time. Yes, are you happy? You're happy. Very good, very good, very good. I'm very happy to see your smile after a long time. <laughs>
Catherine ਦੇ ਪਾਪਾ ਬੈਂਸਲੇ ਜੀ, ਕੈਥਰੀਨ ਦੇ ਮੰਮੀ ਸੁਖਵਿੰਦਰ ਭੈਣ ਜੀ, ਜਿਨ੍ਹਾਂ ਦੇ ਸਦਕਾ ਅੱਜ ਸਾਡਾ STANLEY ਦੇਖੋ ਸੂਟਕੇਸ ਲੈ ਕੇ NIGERIA ਨੂੰ ਜਾ ਰਿਹਾ। Nigerian boy go to Nigeria. Yes.
STANLEY,
we, we, we are going to, we are going home. It's going to be beautiful. There'll be a lot of happiness in whatever that we have all traveled.
you are happy, STANLEY?
You're happy?
But you are happy you are going back to Nigeria?
Nobody.
I pray I'm happy.
You are happy?
Good.
But I can't see your smile.
I'm happy.
<laughs> Now that has come.
Yeah.
Say thank you to Paji also. Thank you, Paji, taking care of me.
So, so, so.
ਹੈ ਨਾ?
Uh, thank you.
Yeah, yeah, yeah.
Say give hug to Paji. Say Paji, thank you.
Thank you.
Yeah, yes.
Thank you for Thank you.
So nice, so nice. So nice.
Thank you.
Thank you.
Thank you.
Thank you.
Welcome, STANLEY.
Yeah. Anytime. Actually, uh, ये effort बहुत uh, important है. आपका life, you know, uh, venture ये is unbelievable. मैं पूरा India travel, but first time I'm seeing that आपका help extend करो to a foreign national, and uh, आपका सेवा, I would say, actually is like God. Yeah, yeah. We, I'm so touched. Yeah? And uh, when I see him, how he was, पहले वाला, he was not even able to recognize himself. He was not able to do anything, but अभी he's walking, he's बहुत ज़्यादा smile है, he's going to his home, and you have volunteered to ensure that I escort him. बहुत बहुत धन्यवाद. God bless you, and God bless the institution.
Thank you. Thank you. Thank you.
Anytime in future, we will always extend help.
Thank you.
Thank you, thank you, Paji.
Thank you very much.
Yeah, yeah.
ਸ਼ਾਮ ਨੂੰ ਪੰਜ ਵੱਜ ਕੇ ਵੀਹ ਮਿੰਟ ਤੇ ਫਲਾਈਟ ਆ STANLEY ਦੀ ਮੋਹਾਲੀ ਏਅਰਪੋਰਟ ਤੋਂ। ਮੋਹਾਲੀ ਤੋਂ ਬੰਬੇ ਜਾਣਾ, ਬੰਬੇ ਤੋਂ ਸਾਢੇ ਪੰਜ ਘੰਟਿਆਂ ਦੀ ਫਲਾਈਟ ਆ ਕੀਨੀਆ ਜਾਣਾ, ਨੈਰੋਬੀ, ਤੇ ਫਿਰ ਉੱਥੋਂ ਸਾਢੇ ਪੰਜ ਘੰਟਿਆਂ ਦੀ ਫਲਾਈਟ ਆ ਜਿਹੜੀ ਫਿਰ ਨਾਈਜੀਰੀਆ ਜਾਣਾ ਅੱਗੇ।
ਕੀਨੀਆ।
ਤੇ ਉੱਥੇ ਬੈਂਸਲੇ ਜੀ ਜਾਣਗੇ, STANLEY ਨੂੰ ਉਹਦੇ ਮੰਮੀ ਪਾਪਾ ਨੂੰ ਸਪੁਰਦ ਕਰਕੇ ਆਉਣਗੇ। ਮੰਮੀ ਪਾਪਾ ਇਹਨਾਂ ਦੇ ਉੱਥੇ ਨਾਈਜੀਰੀਆ ਏਅਰਪੋਰਟ ਤੇ ਆ ਰਹੇ ਨੇ।
ਹਾਂਜੀ।
ਤੇ ਅੱਜ ਇੱਕ ਹੋਰ ਸਾਨੂੰ ਬੜੀ ਗੱਲ ਪਤਾ ਲੱਗੀ, ਬੜੀ ਦਿਲਚਸਪ ਗੱਲ ਆ ਵੀ STANLEY ਦੇ ਜਿਹੜੇ ਵਾਈਫ ਨੇ, ਉਹਨਾਂ ਨੇ ਆਪਣਾ ਵਿਡੋ ਦਾ ਸਰਟੀਫਿਕੇਟ ਬਣਵਾ ਲਿਆ। ਉਹਨਾਂ ਨੂੰ ਤਾਂ ਐ ਸੀ ਕਿਉਂਕਿ ਉਹ ਮਰ ਮੰਨ ਚੁੱਕੇ ਸੀ ਵੀ ਇਹ ਮਰ ਚੁੱਕਿਆ ਵਾ ਵੀਹ ਸੌ ਉੱਨੀ ਦੇ ਵਿੱਚ, ਹੈ ਨਾ। ਤੇ ਆਬਵੀਅਸ ਆ ਵੀ ਜਿਹਨੂੰ ਇਦਾਂ ਫੀਲ ਹੋ ਗਿਆ ਵੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਜਾਂ ਕਿਸੇ ਨੇ ਰੋਂਗ ਇਨਫੋਰਮੇਸ਼ਨ ਦੇਤੀ ਉਹਨਾਂ ਨੂੰ ਜਾਂ ਜਿੱਦਾਂ ਵੀ ਹੋਇਆ, ਤਾਂ ਉਹਨਾਂ ਨੇ ਇਹਦੀ ਡੈਥ ਦਾ ਸਰਟੀਫਿਕੇਟ ਬਣਵਾਇਆ। ਡੈਥ ਦਾ ਸਰਟੀਫਿਕੇਟ ਬਣਾਉਣ ਤੋਂ ਬਾਅਦ ਫਿਰ ਉਹਨੇ ਆਪਣਾ ਵਿਡੋ ਦਾ ਸਰਟੀਫਿਕੇਟ ਇਸ਼ੂ ਕਰਵਾ ਲਿਆ, ਹਨਾ। ਤੇ ਪਰ ਅੱਜ
ਉਹ ਕਹਿੰਦੀ ਮੈਂ ਇੰਨੇ ਸਾਲਾਂ ਤੋਂ ਐਜ਼ ਅ ਵਿਧਵਾ ਹੀ ਰਹਿ ਰਹੀ ਸੀ।
ਐਜ ਏ ਵਿਡੋ ਹੀ ਰਹਿ ਰਹੀ ਹੈ, ਹਨਾ।
ਹਾਂਜੀ।
Mm.
ਦੇਖੋ, ਉਹਦੀ ਵਾਈਫ ਸਮਾਜ ਦੇ ਵਿੱਚ ਉੱਥੇ ਵੀ ਰੀਤੀ ਰਿਵਾਜ ਆਪਣੇ ਵਾਂਗੂ, ਆਪਣੇ ਤੋਂ ਵੀ ਜ਼ਿਆਦਾ ਟ੍ਰੈਡੀਸ਼ਨਲ ਨੇ ਉੱਥੇ ਲੋਕ ਜ਼ਿਆਦਾ, ਹਨਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਨੇ।
ਹਾਂਜੀ।
ਤਾਂ ਅੱਜ STANLEY ਵਾਪਸ ਜਾਊਗਾ, ਉਹ ਮਾਂ ਪਿਓ ਦਾ ਬੇਟਾ ਜਿੰਦਾ ਹੋ ਰਿਹਾ, ਵਾਈਫ ਦਾ ਇੱਕ ਹਸਬੈਂਡ ਜਿੰਦਾ ਹੋ ਰਿਹਾ ਵਾਪਸ, ਹਨਾ। ਤੇ ਇਹਦੇ ਪਿੱਛੇ thank you ਆ ਬੈਂਸਲੇ ਜੀ ਦਾ, ਕੈਥਰੀਨ ਦਾ, Sukhwinder ਭੈਣ ਜੀ ਦਾ, thank you very much.
Thank you, thank you, thank you, thank you, thank you, God.
ਔਰ ਸਾਰੀ ਸੰਗਤ ਦਾ ਜਿਨ੍ਹਾਂ ਨੇ ਬਹੁਤ ਸਾਰੀ ਸਪੋਰਟ ਕੀਤੀ, ਬਹੁਤ ਸਾਰੀਆਂ ਦੁਆਵਾਂ ਦਿੱਤੀਆਂ STANLEY ਨੂੰ। STANLEY ਵਾਸਤੇ ਸਾਨੂੰ ਇੰਨੀਆਂ ਜ਼ਿਆਦਾ ਅਸੀਸਾਂ ਮਿਲੀਆਂ ਜਿਹਦੇ ਸਦਕਾ ਅੱਜ STANLEY ਆਪਣੇ ਘਰ ਜਾ ਰਿਹਾ। ਅਸੀਂ ਮੋਹਾਲੀ ਏਅਰਪੋਰਟ ਤੇ ਪਹੁੰਚ ਗਏ ਹਾਂ, ਭਗਤ ਸਿੰਘ ਜੀ ਅੰਤਰਰਾਸ਼ਟਰੀ ਹਵਾਈ ਅੱਡਾ। STANLEY, come on, keep smile please, always smile. ਅਸੀਂ ਜੀ ਏਅਰਪੋਰਟ ਤੇ ਪਹੁੰਚ ਗਏ ਹਾਂ, ਮੋਹਾਲੀ ਅੰਤਰਰਾਸ਼ਟਰੀ ਏਅਰਪੋਰਟ ਸਾਹਮਣੇ ਲਿਖਿਆ ਹੋਇਆ ਜੀ। ਤੇ ਪੰਜ ਵੱਜ ਕੇ ਵੀਹ ਮਿੰਟ ਤੇ ਬੈਂਸਲੇ ਜੀ ਦੀ ਤੇ STANLEY ਜੀ ਦੀ ਫਲਾਈਟ ਆ। ਤੇ ਬਹੁਤ ਸਾਨੂੰ ਚੰਗਾ ਲੱਗ ਰਿਹਾ। Thank you ਬੈਂਸਲੇ ਜੀ ਦਾ, ਜਿਨ੍ਹਾਂ ਨੇ ਆਪਣੇ ਸਾਰੇ ਕੰਮਕਾਰ ਛੱਡ ਕੇ ਸਪੈਸ਼ਲੀ ਇਹ ਇਨੀਸ਼ੀਏਟਿਵ ਲਿਆ। ਨਹੀਂ ਤਾਂ ਇਹ ਬਹੁਤ ਬਿਜ਼ੀ ਨੇ, ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ ਕਾਲਜ ਦੇ ਵਿੱਚ, ਤੇ ਪਰ ਫਿਰ ਵੀ ਇਹਨਾਂ ਨੇ ਆਪਣਾ ਇੱਕ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਤੇ STANLEY ਨੂੰ ਵਾਪਸ ਉਹਦੇ ਘਰ ਛੱਡਣ ਲਈ ਜਾ ਰਹੇ ਨੇ। ਤੇ thank you ਬੈਂਸਲੇ ਜੀ, again thank you very much.
Thank you. God, ਬਹੁਤ ਬਹੁਤ Mubarak. God bless you.
STANLEY,
Bye bye STANLEY, bye bye. Bye bye.
bye STANLEY.
Let's go now.
Let's go now. Okay.
We go.
No.
No, you go.
I am, you go, you and Wensley is go Nigeria.
You go with the yeah. Yeah.
Aeroplane.
Got it?
You don't want to go?
I want to
Okay, go then, go, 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 go.
Okay, let's go, let's go, let's go, let's go. Come, come.
Bye bye.
Yo, very fast, go, go, go.
Photo ho gaya? Picture?
Yeah.
You're late.
Yeah, yeah, yeah. Done, done, done.
Uh, bye, Wensley ji.
Bye, bye.
Thank you very much.
Jessica, Jessica.
Bye.
Go, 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 go.
Bye. Bye, STANLEY. ਤੇ ਵੈਂਸਲੇ ਜੀ ਜਾ ਚੁੱਕੇ ਨੇ ਜੀ ਅੰਦਰ, ਤੇ ਉਹਨਾਂ ਦਾ ਪੇਪਰ ਵਗੈਰਾ ਸੀਗੇ ਜਿਹੜੇ ਉਹ ਠੀਕ ਹੋ ਗਏ ਆ। ਸੁਖਵਿੰਦਰ ਭੈਣ ਜੀ ਨੇ ਉਹਨਾਂ ਨੂੰ ਸਾਰਾ ਸਮਝਾਤਾ, ਕਿਉਂਕਿ ਉਹ ਪੁਲਿਸ ਵਾਲੇ ਵੀ ਇਹੀ ਪੁੱਛਦੇ ਸੀ ਨਾ ਵੀ ਪਾਸਪੋਰਟ ਤਾਂ ਹੈ ਨਹੀਂ ਇਹਦੇ ਕੋਲ, ਹਾਂ ਇੱਦਾਂ ਕਿੱਦਾਂ ਚੱਲਾ ਕਹਿੰਦੇ, ਕਿਉਂਕਿ ਉਹ ਇਕੱਲਾ ਪਾਸਪੋਰਟ ਦੀ ਥਾਂ ਤੇ ਇੱਕ ਪੇਪਰ ਹੀ ਐਮਬੈਸੀ ਨੇ ਬਣਾ ਕੇ ਦਿੱਤਾ ਸਾਨੂੰ, ਨਾਈਜੀਰੀਅਨ ਐਮਬੈਸੀ ਨੇ, ਤੇ ਉਹ ਦਿੱਤਾ ਨਾਲ।
Passport ਹੈ ਨਹੀਂ ਇਹਦੇ ਕੋਲ, ਕਿੱਦਾਂ ਚੱਲਾ ਇਹ?
ਤੇ ਇਸ ਤਰ੍ਹਾਂ ਦੇ ਬੜੇ ਰੇਅਰ ਕੇਸ ਹੁੰਦੇ ਆ ਜਿਹੜੇ ਇੱਦਾਂ ਉਹਨਾਂ ਕੋਲ ਜਾਂਦੇ ਆ, ਬਿਨਾਂ ਪਾਸਪੋਰਟ ਤੋਂ ਟਰੈਵਲ ਕਰਦੇ ਨੇ।
ਬਿਨਾਂ ਪਾਸਪੋਰਟ ਤੋਂ ਟਰੈਵਲ ਕਰਦੇ ਆ।
Kuzimwa na mlango kufunguliwa. Naomba muwe waangalifu mnapofungua vijisanduku vya kuhifadhi mzigo.
You are welcome back home. You are welcome back home. So nice.
This is okay, sorry. And this all these medicines. Okay, everything is written. Night STANLEY, one man. Okay, night STANLEY, one man. Morning STANLEY, one man. Everything. Okay? Yeah. All these medicines. Yeah. Yes, everything is written. My friend. Okay, STANLEY, bye, love.
Are you sure you take her?
Love.
I'm sure you know her very well.
Yeah, I'm sure.
I'm sure you know her very well.
Thank you. Love you. Bye. Bye, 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 bye. Let's go. Bye.